ਪੰਜਾਬ ਸਰਕਾਰ ਵੱਲੋਂ ਖਨੌਰੀ ਬਾਰਡਰ ਖਾਲੀ ਕਰਾਉਣ ਅਤੇ ਕਿਸਾਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕੁਝ ਕਿਸਾਨ Sangrur ਦੇ ਡੀਸੀ ਦਫ਼ਤਰ ਬਾਹਰ ਕਿਸਾਨਾਂ ਦੀ ਰਿਹਾਈ ਦੇ ਲਈ ਪ੍ਰਦਰਸ਼ਨ ਕਰ ਰਹੇ ਸਨ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਬੀਤੇ ਕੱਲ੍ਹ ਇਹਨਾਂ ਕਿਸਾਨਾਂ ਨੂੰ ਰਿਹਾਅ ਕੀਤਾ ਗਿਆ, ਜਿਸ ਤੋਂ ਬਾਅਦ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਤੇ ਬੇਹੱਦ ਜ਼ੁਲਮ ਕੀਤਾ ਹੈ, ਜਿਸ ਦਾ ਸਬਕ ਕਿਸਾਨ ਆਉਣ ਵਾਲੀਆਂ ਚੋਣਾਂ ਵਿੱਚ ਸਰਕਾਰ ਨੂੰ ਸਿਖਾ ਕੇ ਰਹਿਣਗੇ। ਕਿਸਾਨਾਂ ਦਾ ਕਹਿਣਾ ਸੀ ਕਿ ਜਿੱਥੇ ਕਿਸਾਨਾਂ ਨੂੰ ਸ਼ਾਂਤਮਈ ਪ੍ਰਦਰਸ਼ਨ ਕਰਨ ਸਮੇਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਕਹਿਣਾ ਸਪਸ਼ਟ ਤੌਰ ਤੇ ਚਾਹੁੰਦੇ ਹਾਂ ਵੀ ਪੰਜਾਬ ਦੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹਨੇ ਜਿਹਾ ਜਿਹਾ ਜ਼ੁਲਮ ਤੇ ਜ਼ਬਰ ਕਿਸਾਨ ਅੰਦੋਲਨ ਦੇ ਉੱਤੇ ਕੀਤਾ, ਇਹਦੀ ਸਭ ਤੋਂ ਪਹਿਲਾਂ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਉਸ ਤੋਂ ਬਾਅਦ ਲਗਾਤਾਰ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ। ਭਗਵੰਤ ਮਾਨ ਦੀ ਸਰਕਾਰ ਨੇ ਲੱਖਾਂ ਕਰੋੜਾਂ ਦਾ ਕਿਸਾਨਾਂ ਦਾ ਨੁਕਸਾਨ ਕੀਤਾ ਹੈਗਾ। ਸੋ ਇਹ ਤੋਂ ਪਾਈ ਪਾਈ ਦਾ ਹਿਸਾਬ ਲੈਣ ਲਈ ਕਿਸਾਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਕੱਠੇ ਹੋਵੋ, ਸਿਰ ਜੋੜੋ, ਤਕੜੇ ਹੋਵੋ, ਸੰਘਰਸ਼ ਕਰੋ। ਸਾਡੇ ਹੌਸਲੇ ਨੂੰ ਭਗਵੰਤ ਮਾਨ ਦੀ ਸਰਕਾਰ ਨਾ ਜੇਲ੍ਹਾਂ 'ਚ ਬੰਦ ਕਰਕੇ ਤੋੜ ਸਕਦੀ ਹੈ, ਨਾ ਸਾਡੇ ਮੋਰਚਾ ਨੂੰ ਖਿਲਾਰ ਕੇ। ਕੋਈ ਮੋਰਚਾ ਮੁਲਤਵੀ ਨਹੀਂ ਹੋਇਆ, ਮੋਰਚਾ ਖਤਮ ਨਹੀਂ ਹੋਇਆ, ਮੋਰਚਾ ਅੱਗੇ ਵਧੇਗਾ। ਤਿਆਰੀ ਕਰਾਂਗੇ, ਜਿੰਨਾ ਦਮ ਹੈ ਪੰਜਾਬ ਦੀ ਸਰਕਾਰ 'ਚ ਲਾਵੇ ਆਪਦਾ ਜ਼ੋਰ, ਪਰ ਸਾਨੂੰ ਮਾਣ ਹੈ ਕਿਸਾਨਾਂ ਦੀ ਤਾਕਤ ਦੇ ਉੱਤੇ ਕਿ ਕਿਸਾਨ ਕਦੇ ਵੀ ਝੁਕਣਗੇ ਨਹੀਂ, ਇਹ ਆਪਣੀਆਂ ਮੰਗਾਂ ਦੀ ਪ੍ਰਾਪਤੀ ਤੱਕ ਸੰਘਰਸ਼ ਜਾਰੀ ਰੱਖਣਗੇ। ਤੇ ਅਸੀਂ ਲੋਕਾਂ ਨੂੰ ਇਹ ਸਪਸ਼ਟ ਕਹਿਣਾ ਚਾਹੁੰਦੇ ਹਾਂ, ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ ਪੰਜਾਬ ਦੀ ਸਰਕਾਰ ਤੋਂ। ਇਹ ਜੇ ਬਹੁਤ ਮੁੱਖ ਮੰਤਰੀ, ਬਹੁਤ ਹੁਕਮਰਾਨ ਭਾਰਤ ਦੇ ਵਿੱਚ ਆਏ ਹੈ, ਪਰ ਅਖੀਰ ਨੂੰ ਜ਼ਬਰ ਕਰਨ ਵਾਲਿਆਂ ਨੂੰ, ਜ਼ੁਲਮ ਕਰਨ ਵਾਲਿਆਂ ਨੂੰ ਹੱਕੀ ਤੇ ਵਾਜਬ ਮੰਗਾਂ ਨੂੰ ਪ੍ਰਵਾਨ ਕਰਨਾ ਪੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਨੇ ਸਾਰਾ ਹੀ ਕੰਮ ਪੰਜਾਬ ਦੇ ਅੰਦੋਲਨਕਾਰੀਆਂ ਨੂੰ ਇਨਲੀਗਲ ਤਰੀਕੇ ਦੇ ਨਾਲ ਬਾਰਡਰਾਂ ਤੋਂ ਸ਼ਾਂਤਮਈ ਬੈਠੇ ਕਿਸਾਨਾਂ ਨੂੰ ਝੂਠਾ ਨੈਰੇਟਿਵ ਸਿਰਜ ਕੇ ਉਠਾਇਆ ਕਿ ਕਿਸਾਨ ਸੜਕਾਂ ਬੰਦ ਕਰੀ ਬੈਠੇ ਆ। ਮੇਰਾ ਸਵਾਲ ਹੈ ਭਗਵੰਤ ਮਾਨ ਦੀ ਸਰਕਾਰ ਨੂੰ, ਸਪਸ਼ਟ ਕਰੇ ਕਿ ਭਗਵੰਤ ਮਾਨ ਦੀ ਸਰਕਾਰ ਤੇ ਉਹਨਾਂ ਦੇ ਹਰਪਾਲ ਚੀਮਾ ਜਿਹੜੇ ਮੰਤਰੀ ਨੇ ਕੈਬਨਿਟ, ਜਾਂ ਇੱਥੇ ਉਹਨਾਂ ਦੇ ਹੋਰ ਮੀਡੀਆ ਸੈੱਲ ਵਾਲੇ ਸਪਸ਼ਟ ਕਰਨ। ਇਹ ਤੱਥ ਸਾਰਿਆਂ ਨੂੰ ਪਤਾ ਹੈ, ਮੀਡੀਆ ਨੂੰ ਪਤਾ ਹੈ ਕਿ 8 ਦਿਨ ਪਹਿਲਾਂ ਹੀ ਹਰਿਆਣਾ ਦੀ ਸਰਕਾਰ ਨੇ ਜਿਹੜੇ ਬਾਰਡਰ ਨੇ ਉਹ ਕੰਧਾਂ ਕੱਢ ਕੇ ਪੱਥਰ ਦੀਆਂ ਕਿੱਲ ਲਾ ਕੇ ਸੀਲ ਕੀਤੇ ਸੀ, ਕਿਸਾਨਾਂ ਨੇ ਸੜਕਾਂ ਨਹੀਂ ਸੀ ਬੰਦ ਕੀਤੀਆਂ। ਦੂਜੀ ਗੱਲ, ਭਗਵੰਤ ਮਾਨ ਦੀ ਸਰਕਾਰ ਇਹ ਸਪਸ਼ਟ ਕਰੇ ਕਿ ਉਹ ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੇ ਹੱਕ 'ਚ ਹੈ ਜਾਂ ਵਿਰੋਧ 'ਚ। ਤੀਜੀ ਗੱਲ, ਜਿਹੜਾ ਸਾਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ, ਸਾਰੇ ਕੰਮ ਇਨਲੀਗਲ ਕੀਤਾ। ਅਸੀਂ ਸਾਡਾ ਧਰਨਾ ਉਖਾੜ ਦਿੱਤਾ, ਨੁਕਸਾਨ ਕੀਤਾ, ਸਮਾਨ ਲੱਖਾਂ ਕਰੋੜਾਂ ਦਾ ਚੋਰੀ ਕਰ ਲਿਆ ਉਹਨਾਂ ਦੇ ਬੰਦਿਆਂ ਨੇ, ਆਪਣੇ ਘਰੇ ਲੈ ਗਏ। ਇਹ ਤੋਂ ਬਾਅਦ ਕਿਸਾਨ ਸ਼ਾਂਤਮਈ ਇਸ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਕਿ ਸਾਡੇ ਨਾਲ ਧੱਕਾ ਹੋਇਆ, ਬੇਇਨਸਾਫੀ ਹੋਈ। ਅਸੀਂ ਡੀਸੀ ਦਫ਼ਤਰ ਕੋਈ ਸੜਕ ਨਹੀਂ ਬੰਦ ਕਰੀ, ਕੋਈ ਰਸਤਾ ਨਹੀਂ ਰੋਕਿਆ। ਡੀਸੀ ਆਫਿਸ Sangrur ਆਪਦੀਆਂ ਮੰਗਾਂ ਨੂੰ ਲੈ ਕੇ, ਆਪਦੇ ਹੋਏ ਨੁਕਸਾਨ ਦੀ ਪੂਰਤੀ ਦੀ ਮੰਗ ਨੂੰ ਲੈ ਕੇ, ਕਿਸਾਨਾਂ ਦੀ ਰਿਹਾਈ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸੀ, ਬਿਲਕੁਲ ਪੀਸਫੁਲ, ਪੱਤਰਕਾਰਾਂ ਦੀ ਹਾਜ਼ਰੀ ਦੇ ਵਿੱਚ। ਜਬਰੀ ਕਿਸਾਨਾਂ ਨੂੰ ਚੁੱਕ ਕੇ ਸਾਨੂੰ Sangrur ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਇਹ 20 ਤਰੀਕ ਦੀ ਗੱਲ ਹੈਗੀ ਹੈ। ਸੋ ਇਸੇ ਤਰ੍ਹਾਂ ਹੀ ਦੂਜੇ ਕਿਸਾਨਾਂ ਦੇ ਨਾਲ ਜਿਹੜਾ ਸਾਡਾ ਵੱਡਾ ਡੈਪੂਟੇਸ਼ਨ ਕੇਂਦਰ ਨਾਲ ਮੀਟਿੰਗ ਕਰਨ ਲਈ ਗਿਆ ਸੀ, ਉਹਨਾਂ ਨੂੰ ਮੀਟਿੰਗ ਕਰਨ ਗਿਆ ਕਿਸਾਨਾਂ ਨੂੰ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਇਹੋ ਜਿਹਾ ਜਿਹਨੇ ਇੱਕ ਧੋਖਾ ਕੀਤਾ, ਗਦਾਰੀ ਕੀਤੀ, ਕਿਸਾਨਾਂ ਨੂੰ ਗ੍ਰਿਫਤਾਰ ਕੀਤਾ। ਸੋ ਅੱਜ ਉਹਨਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਕਿਸਾਨਾਂ ਨੂੰ ਰਿਹਾਅ ਕਰ ਰਹੇ ਨੇ। ਅਸੀਂ ਇਹ ਲੜਾਈ ਨੂੰ ਜਿੰਨਾ ਚਿਰ ਮਰਜ਼ੀ ਸਾਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੇ ਸਰਕਾਰ, ਅਸੀਂ ਖਤਮ ਨਹੀਂ ਕਰਾਂਗੇ, ਕਿਉਂਕਿ ਲੜਾਈ ਕੇਂਦਰ ਸਰਕਾਰ ਨਾਲ ਹੈ। ਪੰਜਾਬ ਸਰਕਾਰ ਤੋਂ ਪਾਈ ਪਾਈ ਦਾ ਹਿਸਾਬ ਲਵਾਂਗੇ, ਪਾਈ ਪਾਈ ਦਾ। ਅਸੀਂ ਪਿੱਛੇ ਨਹੀਂ ਹਟਾਂਗੇ। ਬਿਲਕੁਲ ਹਾਸੋਹੀਣੀਆਂ ਤੇ ਝੂਠੀਆਂ ਗੱਲਾਂ ਨੇ ਇਹ ਪੁਲਿਸ ਦੀਆਂ ਵੀ, ਸਰਕਾਰ ਦੀਆਂ ਵੀ। ਅਸੀਂ 20 ਲਿਸਟਾਂ ਬਣਾਵਾਂਗੇ ਕੱਲੇ ਕੱਲੇ ਪਿੰਡ ਦੀਆਂ। ਆ ਗਈਆਂ, ਮੈਂ ਜਾ ਕੇ ਸਾਰੇ ਕਰ ਰਿਹਾ ਸੀ ਮੋਰਚੇ ਵੱਲੋਂ, ਕੇਐਮਐਮ ਵੱਲੋਂ ਵੀ, ਨਾਨ ਪੋਲੀਟੀਕਲ ਵੱਲੋਂ। ਕਰੋੜਾਂ ਦਾ ਨੁਕਸਾਨ ਇਤਿਹਾਸ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਕੈਬਨਿਟ ਦੇ ਵਿੱਚ ਐਮਐਲਏ ਨੇ ਨਾ ਜਿਹੜੇ, ਪੰਜਾਬ ਦੇ ਅਫਸਰ ਨੇ ਜਿਹੜੇ ਡੀਆਈਜੀ ਜਾਂ ਜੋ ਵੀ ਅਧਿਕਾਰੀ।
ਸਿਰਫ ਉਹਨਾਂ ਨੇ ਖਨੌਰੀ ਬਾਰਡਰ ਦੀ ਗੱਲ ਕੀਤੀ ਹੈ।
ਆਪਾਂ ਸਾਰੇ ਦੀ ਗੱਲ ਕਰਾਂਗੇ, ਤਿੰਨੋਂ ਬਾਰਡਰਾਂ ਦੀ। ਇਹ ਇਤਿਹਾਸ ਦੇ ਵਿੱਚ ਦਰਜ ਕਰਾਵਾਂਗੇ ਕੱਲੀ ਕੱਲੀ ਗੱਲ ਵੀ ਇੰਨੇ ਇੰਨੇ ਚੁੱਲ੍ਹੇ, ਇੰਨੇ ਉਹਨਾਂ ਦੇ ਸਿਲੰਡਰ, ਇੰਨੇ ਫਰਿੱਜ, ਇੰਨੀ ਕੱਲੀ ਕੱਲੀ ਚੀਜ਼ ਝੂਠ ਨਹੀਂ ਹੋਊਗੀ, ਉਹਦੀ ਇਨਕੁਆਰੀ ਹੋਊਗੀ। ਤੇ ਅਸੀਂ ਇਸ ਇਤਿਹਾਸ ਦੇ ਵਿੱਚ ਪਹਿਲਾ ਇਹ ਪੱਖ ਹੈ ਜਿਹੜਾ ਆਪਦਾ ਪੇਸ਼ ਕਰਾਂਗੇ ਕਿ ਐਡਾ ਅਰਬਾਂ ਦਾ, ਕਰੋੜਾਂ ਦਾ ਨੁਕਸਾਨ ਕਿਸਾਨਾਂ ਦਾ ਜੇ ਕੀਤਾ ਤਾਂ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ। ਇਹ ਦੁਨੀਆ ਯਾਦ ਰੱਖੂਗੀ, ਇਸ ਜ਼ਬਰ ਤੇ ਜ਼ੁਲਮ ਨੂੰ ਭੁੱਲਾਂਗੇ ਨਹੀਂ। ਭਗਵੰਤ ਮਾਨ ਦੀ ਸਰਕਾਰ ਇਹ ਯਾਦ ਰੱਖੇ ਕਿ ਪਹਿਲਾਂ ਇੱਥੇ ਅਕਾਲੀਆਂ ਨਾਲ, ਕਾਂਗਰਸੀਆਂ ਨਾਲ, ਵੱਖ-ਵੱਖ ਪਾਰਟੀਆਂ ਦੇ ਨਾਲ ਜਿਨ੍ਹਾਂ ਨੇ ਜ਼ਬਰ ਜ਼ੁਲਮ ਕੀਤਾ, ਕੀ ਹੋਇਆ, ਉਦੋਂ ਵੀ ਬੁਰੀ ਇਹਨਾਂ ਨਾਲ ਹੋਣ ਜਾ ਰਹੀ ਹੈ ਜਿਹੜਾ ਨੇ ਕਿਸਾਨਾਂ ਤੇ ਜ਼ੁਲਮ ਕੀਤਾ।